ਦੇਰ ਪਹਿਲਾਂ ਹੀ ਫੋਨ ਆਇਆ ਸਾਡੇ ਉੱਥੋਂ ਵਲੰਟੀਅਰ ਦਾ ਕਿ ਹਸਨਪੁਰ ਤੁੰਗਾਂ ਦੇ ਵਿੱਚ ਇੱਕ ਐਕਸੀਡੈਂਟ ਹੋਇਆ ਕਿ ਇਹ ਭਈਆ ਤੇ ਤਿੰਨ ਚਾਰ ਭਈਏ ਸੀਗੇ, ਟਰੈਕਟਰ ਤੇ ਪਨੀਰੀ ਲੈ ਕੇ ਜਾ ਰਹੇ ਸੀਗੇ ਤੇ ਟਰੈਕਟਰ ਬੇਕਾਬੂ ਹੋ ਗਿਆ। ਮਨਰੇਗਾ ਤੇ ਹੀ ਜਿਹੜੀਆਂ ਨੇ ਮਨਰੇਗਾ ਦੀਆਂ ਵਰਕਰਾਂ ਸੜਕ ਤੇ ਕੰਮ ਕਰ ਰਹੀਆਂ ਸੀਗੀਆਂ ਤੇ ਉਹ ਟਰੈਕਟਰ ਬੇਕਾਬੂ ਹੋ ਕੇ ਉਹਨਾਂ ਮਨਰੇਗਾ ਵਰਕਰਾਂ ਤੇ ਚੜ੍ਹ ਗਿਆ, ਜਿਹਦੇ ਵਿੱਚੋਂ ਰਾਈਟ ਵੇ ਦੋ ਬਜ਼ੁਰਗ ਮਹਿਲਾਵਾਂ ਦੀ ਜਿਹੜੀ ਹੈ ਮੌਤ ਹੋ ਗਈ ਹੈ ਤੇ ਜਿਹੜੀਆਂ 8 ਇੰਜਰਡ ਨੇ, ਕਈਆਂ ਦੇ ਸਿਰ 'ਚ ਸੱਟ ਲੱਗੀ ਹੈ। ਹੁਣ ਟੈਸਟ ਹੋਣ ਤੋਂ ਬਾਅਦ ਪਤਾ ਲੱਗੂਗਾ ਕਿ ਕੀ ਕੰਡੀਸ਼ਨ ਹੈ। ਤੇ ਇੱਥੇ ਮੈਂ ਆਪ ਵਿਜ਼ਿਟ ਕੀਤਾ, ਬੇਨਤੀ ਕੀਤੀ ਡਾਕਟਰ ਸਾਹਿਬਾਨ ਨੂੰ ਕਿ ਜਲਦੀ ਇਹਨਾਂ ਦੇ ਟੈਸਟ ਕੀਤੇ ਜਾਣ ਤੇ ਔਰ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਜਾ ਕੇ ਉੱਥੇ ਪ੍ਰੋਪਰ ਜਿਹੜਾ ਕਾਰਵਾਈ ਹੋਵੇ ਔਰ ਕਾਨੂੰਨ ਦੇ ਮੁਤਾਬਕ ਜਿਹੜੀ ਕਾਰਵਾਈ ਬਣਦੀ ਹੈ, ਸਖਤ ਤੋਂ ਸਖਤ ਕਾਰਵਾਈ।
65 ਦੇ ਕਰੀਬ ਬੰਦੇ ਦੱਸੇ ਜਾ ਰਹੇ ਜਿਹੜੇ ਉੱਥੇ ਕੰਮ ਕਰੇ, ਵੱਡਾ ਹਾਦਸਾ ਵੀ ਹੋ ਸਕਦਾ ਸੀ।
ਵੱਡਾ ਹਾਦਸਾ ਬਿਲਕੁਲ ਜੀ, ਇਹ ਵੀ ਵੱਡਾ ਹੀ ਹੈ ਜੀ। ਦੇਖੋ, ਇਨਸਾਨ ਦੀ ਤਾਂ ਜ਼ਿੰਦਗੀ ਜ਼ਿੰਦਗੀ ਹੈ ਜੀ। ਦੋ ਸਾਡੀਆਂ ਬਜ਼ੁਰਗ ਮਾਤਾਵਾਂ ਚਲੇ ਗਈਆਂ, ਬੜਾ ਅਫਸੋਸ ਹੈ ਇਸ ਗੱਲ ਦਾ ਔਰ ਮਨਰੇਗਾ ਵਰਕਰ ਨੇ। ਔਰ ਮੈਂ ਮੰਗ ਵੀ ਕਰੂੰਗਾ ਕਿ ਸਾਡੇ ਸੀਐਮ ਸਾਹਿਬ ਦੇ ਨੋਟਿਸ ਦੇ ਵਿੱਚ ਲੈ ਕੇ ਆਵਾਂਗੇ ਕਿ ਮਨਰੇਗਾ ਵਰਕਰਾਂ ਨੂੰ ਕੋਈ ਨਾ ਕੋਈ ਮਾਲੀ ਮਦਦ ਜਿਹੜੀ ਹੈ ਦਿੱਤੀ ਜਾਵੇ।
ਤੇ ਜੋ ਬਣਦੀ ਕਾਨੂੰਨੀ ਕਾਰਵਾਈ ਵੀ ਹੈ ਜਿਹੜੀ ਪ੍ਰਵਾਸੀ।
ਜੀ, ਬਿਲਕੁਲ ਬਿਲਕੁਲ, ਟਰੈਕਟਰ ਜਿਹੜਾ ਚਲਾ ਰਿਹਾ ਸੀਗਾ, ਜਿਹਦਾ ਟਰੈਕਟਰ ਹੈ, ਜੋ ਵੀ ਹੈਗਾ, ਸਾਰਿਆਂ ਤੇ ਕਾਨੂੰਨੀ ਕਾਰਵਾਈ।
ਇਹ ਸਾਡਾ ਹਾਜ਼ਰੀ ਲਾ ਰਹੇ ਤੇ ਉਦੋਂ ਬਈਏ ਟਰੈਕਟਰ ਲੈ ਕੇ ਆਏ ਨੇ, ਟਰੈਕਟਰ ਉੱਤੇ ਚਾੜਤਾ ਸਾਲਿਆਂ ਨੇ, ਰੋਕਿਆ ਨੀ।
ਹੂੰ ਹੂੰ। ਕੌਣ ਚਲਾ ਰਿਹਾ ਸੀ?
ਬਈਆ ਚਲਾ ਰਿਹਾ ਸੀ।
ਬਈਆ ਚਲਾ ਰਿਹਾ ਸੀ।
ਹਾਂ।
ਕਿੰਨੇ ਜਾਣੇ ਤੁਸੀਂ ਕੰਮ ਕਰ ਰਹੇ ਤੇ ਮਨਰੇਗਾ ਦਾ?
ਨਰੇਗਾ ਦੇ ਸਾਡੇ 25 ਜਣੇ ਤਾਂ ਹਿੰਮਤਪੁਰੇ ਦੇ ਤੇ
ਹੂੰ।
35-40 ਜਣੇ ਤੁੰਗਾ ਦੇ ਤੇ।
ਅੱਛਾ।
ਹਾਂ ਜੀ।
ਤੇ
ਮੇਰੇ ਉੱਤੇ ਹੀ ਟਾਇਰ ਚਾੜਤਾ ਜੀ, ਆ ਦੇਖੋ ਸਾਰੇ ਸੱਟਾਂ ਲੱਗੀਆਂ।
ਅੱਛਾ, ਟਾਇਰ ਚੜਤਾ।
ਹਾਂ, ਕੋਈ ਪਤਾ ਨਹੀਂ, ਹਾਜ਼ਰੀ ਲਵਾ ਰਹੇ ਤੇ ਜੀ ਅਸੀਂ।
ਅਸੀਂ ਹਾਜ਼ਰੀ ਇੱਕ ਸਾਈਡ ਤੇ।
ਹਾਂ ਹਾਂ, ਮੈਨੂੰ ਲੱਗਦਾ ਹੋਣਗੇ 10-12।
10-12 ਫੱਟੜ, ਮੌਤ ਵੀ ਹੋਈ ਹੈ ਵਿੱਚ।
ਹਾਂ, ਵਿੱਚ ਮੈਨੂੰ ਲੱਗਦਾ ਹੋਊਗੀ।
ਨਰੇਗਾ ਵਾਲੇ ਹਾਜ਼ਰੀ ਲਵਾ ਰਹੇ ਸੀਗੇ ਨਹਿਰ ਦੇ ਉੱਪਰ ਬੈਠੇ। ਪਿੰਡੋਂ ਭਈਏ ਟਰੈਕਟਰ ਲੈ ਕੇ ਆ ਰਹੇ ਸੀਗੇ। ਜ਼ਿਮੀਂਦਾਰਾਂ ਦਾ ਸਾਡੇ ਪਿੰਡ ਦਾ ਟਰੈਕਟਰ ਹੈ, ਭਈਏ ਟਰੈਕਟਰ ਚਲਾ ਰਹੇ ਨੇ।
ਥੱਲੇ ਰੱਖੋ।
ਭਈਆਂ ਦਾ ਕੀ ਮਰਜ਼ੀ ਆ ਵੀ ਟਰੈਕਟਰ ਚਲਾਉਣਗੇ।
ਇਹ ਕੀ ਕਰਦੇ ਸੀ ਜਿਹੜੇ ਸਾਰੀ ਇੱਥੇ?
ਨਰੇਗਾ ਦੀ ਹਾਜ਼ਰੀ ਲੱਗ ਰਹੀ ਸੀ।
ਕਿੰਨੇ ਜਾਣੇ ਸੀ ਟੋਟਲ?
ਹੁਣ ਹੀ 60 65 ਬੰਦੇ ਜੀ।
ਕਿੰਨੇ ਕਿਹੜੇ ਪਿੰਡ ਦੇ ਸੀਗੇ ਇਹ?
ਪਿੰਡ ਤੁੰਗਾ ਜੀ।
ਕਿੰਨੇ ਜ਼ਖਮੀ ਹੋਏ ਨੇ, ਕਿੰਨੇ ਦੀ ਡੈਥ ਹੋ ਗਈ?
ਦੋ ਬੰਦੇ ਦੀ ਡੈਥ ਹੋ ਗਈ ਜੀ, 10 12 ਜਣੇ ਜ਼ਖਮੀ।
ਕੀ ਬੀਬੀਆਂ ਹੀ ਨੇ ਦੋਨੋਂ?
ਦੋ ਬੀਬੀਆਂ ਨੇ। ਹਾਂਜੀ, ਹੁਣ ਜੀ 55 60 ਸਾਲ ਦੀ।
ਕਿੰਨੀ ਕੁ ਉਮਰ ਦੀਆਂ ਨੇ? ਇਹ ਟਰੈਕਟਰ ਕਿਹਦਾ ਸੀ?
ਪਿੰਡ ਤੁੰਗਾ ਦਾ ਜੀ।
ਨਹੀਂ, ਇਹਦਾ ਨਾਮ ਕੀ ਹੈ?
ਜਗਪਾਲ ਸਿੰਘ ਦੱਸਦੇ ਨੇ, ਬਾਕੀ ਟਰੈਕਟਰ ਪਤਾ ਨਹੀਂ ਕਿਹਦਾ ਹੋ ਗਿਆ ਜੀ।
ਇਹ ਕਿੰਨੇ ਕੁ
ਇਹ ਫਿਰ ਉਹਨਾਂ ਦਾ ਟਰੈਕਟਰ ਲਈ ਫਿਰਦੇ ਸੀ?
ਟਰੈਕਟਰ ਭਈਆਂ ਕੋਲ ਸੀ, ਭਈਏ ਬਹੁਤ ਲੈ ਕੇ ਆਏ ਨੇ ਜੀ।
ਉਤਰਿਆ ਖੜਾ ਹੀ ਟਰੈਕਟਰ, ਉਹਦਾ ਚੋਏ ਦੇ ਵਿੱਚ ਉਤਰਿਆ ਖੜਾ ਹੀ ਟਰੈਕਟਰ।
ਟਰੈਕਟਰ ਉੱਥੇ ਹੀ ਛੱਡ ਕੇ ਭੱਜ ਗਏ ਜੀ।
ਕੌਣ ਸੀ ਉਹਦੇ ਚ?
ਮੇਰੀ ਮਾਤਾ ਦੀ।
ਕੀ ਨਾਮ ਉਹਦਾ?
ਜਰਨੈਲ ਕੌਰ ਆ ਜੀ।
ਕਿੰਨੀ ਕੁ ਉਮਰ ਹੈ?
ਉਮਰ 58 60 ਸਾਲ ਹੋ ਗਈ। ਟਰੈਕਟਰ ਚੋਏ ਦੇ ਵਿੱਚ ਖੜਾ ਹੀ, ਉਹ ਉਤਰਿਆ ਉੱਥੇ।
ਕਿੰਨੀ ਕੁ ਸਪੀਡ ਸੀ?
ਅੱਛਾ, ਵਿੱਚ ਤਾਰਤਾ।
ਸਪੀਡ ਤਾਂ ਵਾਧੂ ਹੋਣੀ ਹੈ, ਜਿਹੜਾ ਕੰਟਰੋਲ ਹੀ ਨਹੀਂ ਹੋਈ, ਖਬਰ ਕਿੰਨੀ ਕੁ ਸਪੀਡ ਹੋਣੀ ਹੈ।